ਬੜਾ ਖੁਸ਼ੀਆਂ ਭਰਿਆ ਮਾਹੌਲ ਆ, ਬੜਾ ਚਾਵਾਂ ਭਰਿਆ ਮਾਹੌਲ ਆ। ਕਿਸੇ ਸ਼ਾਇਰ ਨੇ ਬੜਾ ਸੋਹਣਾ ਕਿਹਾ, ਕਹਿੰਦਾ ਕੱਲਾ ਰੁੱਖ ਨਾ ਜੰਗਲਾਂ ਵਿੱਚ ਸੋਹਣਾ ਤੇ ਸੁੰਨੇ ਖੂਹੇ ਨੂੰ ਵੱਢ ਉਜਾੜ ਖਾਵੇ, ਆ ਸਾਖੀ ਬਾਝ ਨਹੀਂ ਮਹਿਫਲਾਂ ਲੱਗਦੀਆਂ ਤੇ ਯਾਰਾਂ ਬਾਝ ਰੁੱਤ ਬਹਾਰ ਭਾਵੇ, ਘਰ ਉਸੇ ਦੇ ਮਹਿਫਲਾਂ ਲੱਗਦੇ ਨੇ ਮਿੱਤਰ ਬੇਲੀ ਦੇ ਨਾਲ ਪਿਆਰ ਜ਼ਿਆਦੇ, ਉਸ ਜ਼ੋਰ ਚ ਹੈ ਯਾਰਾਂ ਮਿੱਤਰਾਂ ਦਾ ਰਿਸ਼ਤੇਦਾਰ ਦੇ ਨਾਲ ਸਤਿਕਾਰ ਜ਼ਿਆਦੇ, ਸਤਿਕਾਰ ਜ਼ਿਆਦੇ। ਲਓ ਸ਼ੁਰੂ ਕਰਨ ਲੱਗੇ ਜੀ ਮਾਲਵੇ ਦਾ ਫੋਕ ਨਾਚ। ਇਹ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਕਿਤੇ ਨੱਚਦੀ ਜਵਾਨੀ, ਟਹਿਕਦਾ ਬੁਢੇਪਾ, ਲਹਿਰਾਉਂਦੀਆਂ ਫਸਲਾਂ, ਲੋਕ ਬੋਲੀਆਂ, ਲੋਕ ਬੋਲੀਆਂ ਦੇ ਸਾਜ਼ਾਂ ਦਾ ਸੁਮੇਲ ਪੇਸ਼ ਹੈ malwai giddha, malwai giddha। ਉਹ ਚੱਕ ਜਵਾਨਾ ਚੱਕ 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 ਚੱਕ। ਮੋੜ ਤੇ ਜਾਣ ਦੇ। ਵਾਹ ਜੀ ਵਾਹ। ਕਹਿੰਦੇ ਅਕਾਲ ਪੁਰਖ ਦਾ ਬਾਗ ਲੱਗਿਆ ਵਾ, ਬੜੇ ਸੋਹਣੇ ਸੋਹਣੇ ਫੁੱਲ ਬੈਠੇ ਆ। ਸ਼ਾਇਰ ਨੇ ਬੜਾ ਸੋਹਣਾ ਕਿਹਾ, ਕਹਿੰਦਾ ਪਹਿਲਾਂ ਨਾਂ ਸਤਿਗੁਰ ਦਾ ਲਿਆ ਜਿਸ ਨੇ ਜਗਤ ਬਣਾਇਆ, ਤੇ ਆ ਭਾਂਤ ਭਾਂਤ ਦੇ ਫੁੱਲ ਖਿੜਾ ਕੇ ਸੋਹਣਾ ਬਾਗ ਬਣਾਇਆ, ਕਦੇ ਕਿਸੇ ਦੀ ਕਹੀ ਨਹੀਂ ਕਰਦਾ।
ਆ ਕੀ ਕਿਹਾ ਜੀ? ਵਾਹ ਜੀ ਵਾਹ, ਬੱਲੇ ਬੱਲੇ ਬੱਲੇ। ਉਹ ਸੱਚੀ ਗੱਲ ਕਹੀ ਆ।
ਆ ਘਰ ਦਾ ਜੋ ਮਨ ਆਇਆ ਗਿੱਧਾ ਪਾ ਮੁੰਡਿਓ,
ਉਹ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ, ਸਤਿਗੁਰ ਦੀ ਛਾਇਆ ਗਿੱਧਾ ਪਾਓ ਮੁੰਡਿਓ। ਉਹ ਬੋਲ ਜਾਣਦੇ ਹੋ ਜਾਹੇ ਬੱਲੇ ਸ਼ਾਹ।
ਵਾਹ ਜੀ ਵਾਹ। ਕਹਿੰਦੇ ਗਿੱਧਾ ਪਾਓ ਮੁੰਡਿਓ ਤੇ ਸਿਰ ਸਤਿਗੁਰ ਦੀ ਛਾਇਆ। ਵਾਹ ਜੀ ਵਾਹ। ਕਹਿੰਦੇ ਵਿਰਸਾ ਸੰਭਾਲੋ।
ਵਾਹ ਜੀ,
ਵਿਰਸੇ ਦੀ ਗੱਲ ਬੜੇ ਸਟੇਜਾਂ ਤੇ ਚੱਲਦੀ ਆ।
ਸੱਚੀ ਗੱਲ ਹੈ।
ਆ ਬਾਈ ਸਾਹਮਣੇ ਟਾਈ ਲਾਈ ਬੈਠਾ, ਕੋਟ ਪਾਇਆ, ਪੈਂਟ ਕੋਟ।
ਬੱਲੇ ਜੀ,
ਕਹਿੰਦੇ ਵਿਰਸਾ ਬਚਾਓ। ਕਹਿੰਦੇ ਹੁਣ ਨਾ ਕਿਧਰੇ ਮੇਲ ਨਾਨਕਾ ਚੜ੍ਹ ਗੱਡਿਆਂ ਵਿੱਚ ਆਉਂਦਾ, ਹੁਣ ਨਾ ਕਿਧਰੇ ਮੇਲ ਨਾਨਕਾ ਚੜ੍ਹ ਗੱਡਿਆਂ ਵਿੱਚ ਆਉਂਦਾ, ਤੇ ਆ ਕੱਢਵੀਂ ਜੁੱਤੀ ਧੂੰਬਾ ਚਾਦਰਾ, ਨਾ ਕੋਈ ਚੋਬਰ ਪਾਉਂਦਾ, ਵਿਰਸਾ ਗੁਆਚ ਗਿਆ, ਹਰ ਕੋਈ ਟਾਂਗਾਂ ਲਾਉਂਦਾ, ਵਿਰਸਾ ਗੁਆਚ ਗਿਆ।
ਉਹ ਸੱਚੀ ਗੱਲ ਕਹੀ ਆ। ਉਹ ਵਾਹ ਜੀ ਵਾਹ। ਉਹ ਹਰ ਕੋਈ ਗੱਲ ਲਾਉਂਦਾ ਵਿਰਸਾ ਗਵਾਚ ਗਿਆ।
ਮੋੜ ਦੇ ਜਾਣਦੇ।
ਵਾਹ ਜੀ, ਕਹਿੰਦੇ ਵਿਰਸਾ ਗਵਾਚ ਗਿਆ, ਹਰ ਕੋਈ ਟਾਂਗਾ ਲਾਉਂਦਾ।
ਬੱਲੇ।
ਵਾਹ ਜੀ, ਆ ਸਾਹਮਣੇ 5-7 ਸਾਲ ਦਾ ਜਵਾਕ ਮੋਬਾਈਲ ਚੱਕੀ ਬੈਠਾ, ਕਿਉਂਕਿ ਮੋਬਾਈਲ ਦਾ ਯੁੱਗ ਆ। ਕਹਿੰਦੇ ਮੋਬਾਈਲ ਨੇ ਬੜਾ ਕੁਝ ਗਵਾ ਵੀ ਦਿੱਤਾ ਤੇ ਬੜਾ ਕੁਝ ਦੇ ਵੀ ਦਿੱਤਾ।
ਵਾਹ ਜੀ ਵਾਹ।
ਕਹਿੰਦੇ ਜਿਹੜੀ ਵੀ ਚੀਜ਼ ਦਾ ਫਾਇਦਾ, ਉਹਦਾ ਨੁਕਸਾਨ ਵੀ ਹੁੰਦਾ।
ਬੱਲੇ।
ਵਾਹ ਜੀ, ਮੋਬਾਈਲ ਚੱਕੀ ਬੈਠਾ ਮੁੰਡਾ। ਸ਼ਾਇਰ ਨੇ ਬੜਾ ਸੋਹਣਾ ਕਿਹਾ, ਕਹਿੰਦੇ ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦੇ, ਕੰਮ ਧੰਦੇ ਨੂੰ, ਆ ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦੇ, ਚੰਗੇ ਭਾਲਦੇ ਬਣ ਇੱਕ ਸਾਹ ਨੂੰ ਉਹ ਚਾਹੀਦਾ ਜਿਵੇਂ ਚੱਲਦੇ ਡੀਜੇ ਤੇ ਆ ਚੱਲਦੇ ਡੀਜੇ ਤੇ ਗਾਣੇ, ਆਈਫੋਨ ਤੇ ਵਾਈਫਾਈ ਨੂੰ ਜੜ ਕੇ ਰੱਖੇ ਸਰਾਣੇ ਚੰਦਰੀ WhatsApp ਨੇ, ਪਰਦੇ ਬਾਲ ਕੇ ਨਿਆਣੇ ਚੰਦਰੀ WhatsApp ਨੇ,
ਅੱਗੇ ਕਿਹਾ ਜੀ? ਓ ਬੱਲੇ ਜੀ। ਓ ਗਾਣੇ, ਓ ਬੱਲੇ ਬੱਲੇ ਬੱਲੇ। ਓ ਪਰਦੇ ਬਾਲ ਕੇ ਨਿਆਣੇ ਚੰਦਰੀ WhatsApp ਨੇ। ਉਹ ਫੋੜ ਦੇ ਜਾਣਦੇ।
ਚੰਦਰੀ WhatsApp ਨੇ ਕਹਿੰਦੇ ਪੱਟ ਤੇ ਬਾਲ ਕੇ ਨਿਆਣੇ। ਤੇ ਘੜੀ ਅੱਜ ਟ੍ਰੈਂਡ ਬਣ ਗਿਆ। ਬਾਈ ਦੇ ਘੜੀ ਬੰਨੀ ਮੈਂ ਸਾਹਮਣੇ ਬਾਈ ਬੈਠਾ, ਕਹਿੰਦੇ ਘੜੀ ਟ੍ਰੈਂਡ ਬਣ ਗਈ ਕਿਉਂਕਿ ਮੋਬਾਈਲ ਤੇ ਟਾਈਮ ਦੇਖਿਆ ਜਾਂਦਾ। ਕੋਈ ਸਮਾਂ ਹੁੰਦਾ ਸੀ ਘੜੀ ਹਰ ਵਕਤ ਕੋਲੇ ਹੁੰਦੀ, ਕਿਉਂਕਿ ਕਈ ਵਾਰੀ ਪਾਣੀ ਵੱਢਣਾ ਤਾਂ ਇੱਕ ਅੱਧੇ ਸਕਿੰਟ ਤੇ ਵੀ ਰੌਲਾ ਪੈਂਦਾ ਰਿਹਾ, ਪਹਿਲਾਂ ਵੱਢਿਆ ਗਿਆ ਪਾਣੀ ਜਾਂ ਮਗਰੋਂ ਵੱਢਿਆ ਗਿਆ, ਪਰ ਉਹ ਹੁਣ ਯੁੱਗ ਚੱਕਿਆ ਗਿਆ, ਇਹ ਘੜੀ ਟ੍ਰੈਂਡ ਬਣ ਗਈ।
ਵਾਹ ਜੀ ਵਾਹ, ਸੱਚੀ ਗੱਲ ਹੈ।
ਤੇ ਕਿਸੇ ਸ਼ਾਇਰ ਨੇ ਬੜਾ ਸੋਹਣਾ ਕਿਹਾ, ਆ ਧਰਮਾ ਕਹਿੰਦਾ ਪਾ ਦੇ ਬੋਲੀਆਂ, ਧਰਮਾ ਕਹਿੰਦਾ, ਆ ਧਰਮਾ ਕਹਿੰਦਾ ਪਾ ਦੇ ਬੋਲੀਆਂ, ਅੱਗੇ ਜਿਹੜੀਆਂ ਪਾਈਆਂ ਐਤਕੀ ਤਾਂ ਲੜੀਆਂ ਨੇ ਹੋਰ, ਆ ਲੜੀਆਂ ਨੇ ਹੋਰ ਬਣਾਈਆਂ, ਨਾਲ ਸ਼ੌਂਕ ਦੇ ਪਾ ਦੇ ਬੋਲੀਆਂ।
ਕੀ ਕਿਹਾ ਜੀ? ਓ ਵਾਹ ਜੀ ਵਾਹ, ਓ ਵਾਹ ਜੀ ਵਾਹ, ਓ ਬੱਲੇ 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 ਬੱਲੇ।
ਕਹਿੰਦੇ ਮਨਾਂ ਦੀਆਂ ਆਈਆਂ ਭਗਤੂ ਸਿੰਘਾਂ ਤੂੰ ਜੋੜ ਬੋਲੀਆਂ, ਆ ਵਿੱਚ ਪੈਲਸ ਦੇ ਪਾਈਆਂ ਅੱਜ ਦੇ ਮੋਬਾਈਲਾਂ ਨੇ ਵੀ
ਉਹ ਸੱਚੀ ਗੱਲ ਕਹੀ। ਉਹ ਘੜੀਆਂ ਰੇ ਤਰਲਾਈਆਂ ਹੈ ਤੇ ਮੋਬਾਈਲਾਂ ਨੇ, ਘੜੀਆਂ ਰੇ ਤਰਲਾਈਆਂ ਹੈ ਤੇ ਮੋਬਾਈਲਾਂ ਨੇ।
ਵਾਹ ਜੀ ਵਾਹ। ਕਹਿੰਦੇ ਅੱਜ ਦੇ ਮੋਬਾਈਲਾਂ ਨੇ ਕਹਿੰਦੇ ਘੜੀਆਂ ਰੇਤ ਰਲਾਈਆਂ ਵਾ। ਕਿਸੇ ਸ਼ਾਇਰ ਨੇ ਕਿਹਾ ਮਾਮਾ ਠੰਡੀਆਂ ਛਾਵਾਂ, ਕਿਉਂਕਿ ਬੜੇ ਵਾਰੀ ਆਪਾਂ ਦੇਖਿਆ ਟਰੈਕਟਰ ਟਰਾਲੀਆਂ ਦੇ ਡਾਲਿਆਂ ਤੇ ਲਿਖਿਆ ਮਾਮਾ ਠੰਡੀਆਂ ਛਾਵਾਂ, ਪਰ ਇਹ ਮੁਹੰਮਦ ਸ਼ਾਹ ਦਾ ਸ਼ੇਰ ਆ, ਪੂਰਾ ਸ਼ੇਰ ਹੈ।
ਓ ਵਾਹ ਜੀ ਵਾਹ, ਵਾਹ ਜੀ।
ਕਹਿੰਦੇ ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ।
ਵਾਹ ਜੀ ਵਾਹ, ਵਾਹ, ਸੱਚੀ ਗੱਲ ਕਹੀ ਹੈ।
ਪਿਓ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ।
ਸ਼ਾਮਾਂ
ਉਹ ਛਾਵਾਂ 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 ਭੁੱਲਿਆ ਕਿਉਂ ਫਿਰਦਾ, ਕਹਿੰਦੇ ਮਾਵਾਂ ਠੰਡੀਆਂ, ਉਹ ਮਾਵਾਂ ਠੰਡੀਆਂ ਛਾਵਾਂ, ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ।
ਓ ਸ਼ਾਮਾਂ, ਓ ਸੱਚੀ ਗੱਲ ਕਹੀ ਆ।
ਆ ਕੀ ਰਾਜਾ ਕੀ ਰਾਣਾ, ਗੁਰੂ ਬਿਨਾਂ ਕਦੇ ਗਿਆਨ ਨਹੀਂ ਹੁੰਦਾ।
ਓ ਵਾਹ ਜੀ ਵਾਹ,
ਆ ਸੱਚੀ ਗੱਲ ਸੁਣਾਵਾਂ, ਗੁਰੂ ਦਿੱਤਾ ਕਲਿਆਣ ਵਾਲੇ ਦੇ, ਤਾਈਓ ਜਾ ਪੈਰੀ ਹੱਥ ਲਾਵਾਂ, ਬਾਬੇ ਦੀ ਕਿਰਪਾ ਨਾਲ,
ਓ ਬੱਲੇ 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 ਬੱਲੇ। ਓ ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ, ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ।
ਕਿਰਪਾ ਨਾਲ। ਮੋੜ ਦੇ ਜਾਣ ਦੇ।
ਆ ਜਾਏ ਬੱਲੇ ਸ਼ਾਹ।
ਵਾਹ ਜੀ ਵਾਹ, ਬਾਬੇ ਦੀ ਕਿਰਪਾ ਨਾਲ ਮੈਂ ਜੋੜ ਬੋਲੀਆਂ ਪਾਵਾਂ।
ਵਾਹ ਜੀ ਵਾਹ,
ਕਹਿੰਦੇ ਹਰੀਆਂ ਹੋ ਗਈਆਂ ਝੰਡੀਆਂ, ਕਿਉਂਕਿ ਮੇਰਾ ਪਿੰਡ ਭਦੌੜ ਆ। ਅਸੀਂ ਆਪਦੇ ਭਦੌੜ ਤੇ ਬੋਲੀ ਇੱਕ ਜੋੜੀ ਵੀ ਆਪਦੀਆਂ ਲਿਖੀਆਂ ਬੋਲੀਆਂ ਪਾਉਣੇ ਆ।
ਵਾਹ ਜੀ ਵਾਹ।
ਧਿਆਨ ਨਾਲ ਸੁਣੀ ਜਰਾ ਕੀ ਕਹਿੰਦਾ ਸ਼ਾਇਰ।
ਕੀ ਕਹਿੰਦਾ?
ਉਹ ਪਿੰਡਾਂ ਵਿੱਚੋਂ ਪਿੰਡ ਮਿਲਣੇ, ਪਿੰਡ ਭਦੌੜ ਹੈ ਅੱਛਾ।
ਓ ਵਾਹ ਜੀ ਵਾਹ,
ਉਹ ਚਾਟੀ ਬੜੀ ਮਸ਼ਹੂਰ ਪੁਰਾਣੀ, ਅੱਜ ਬਣਦੀਆਂ ਨੇ ਬੱਸਾਂ।
ਓ ਸੱਚੀ ਗੱਲ ਕਹੀ ਆ।
ਹੱਡ ਭੰਨਵੀਂ ਕਰਨ ਕਮਾਈ, ਖਾਂਦੇ ਨਹੀਂ ਹਨੱਕਾ।
ਓ ਬੱਲੇ ਬੱਲੇ ਬੱਲੇ,
ਭਦੌੜ ਵਾਲਾ ਜੋ ਅਰਜਨ ਭਾਈਓ ਗਾਉਂਦਾ ਬੜਾ ਸੁਨੱਖਾ।
ਸੱਚੀ ਗੱਲ ਹੈ।
malwai ਗਿੱਧੇ ਦੇ ਵਿੱਚ ਵੀਰ ਨੂੰ ਮੱਖਣ ਹੁਕਮ ਦਾ ਚੱਕਾ, ਸਿਫਤਾਂ ਪਿੰਡ ਦੀਆਂ ਬੋਲੀ ਪਾ ਕੇ ਦੱਸਾਂ ਸਿਫਤਾਂ ਪਿੰਡ ਦੀ, ਬੋਲੀ ਬਾਬਾ ਦੱਸਾਂ ਸਿਫਤਾਂ ਪਿੰਡ ਦੀ, ਬੋਲੀ ਬਾਬਾ ਦੱਸਾਂ ਸਿਫਤਾਂ ਪਿੰਡ ਦੀਆਂ।
ਓ ਪਿੰਡ ਦੀ
ਉਹ ਮੋੜ ਦੇ ਜਾਣ ਦੇ।
ਆ ਜਾਏ ਬੱਲੇ ਸ਼ਾਹ।
ਵਾਹ ਜੀ ਵਾਹ, ਜੇ malwai giddha ਵਧੀਆ ਲੱਗਿਆ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਜੀ। ਬਹੁਤ ਬਹੁਤ ਧੰਨਵਾਦ, thanks, ਧੰਨਵਾਦ ਤੇ ਹੁੰਦਾ ਜਿਨ੍ਹਾਂ ਨੇ ਆਪਦੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਨੂੰ ਆਪਦੀ ਐਂਟਰੀ ਲਵਾਉਣ ਦੀ ਸੇਵਾ ਬਖਸ਼ੀ। ਬਹੁਤ ਬਹੁਤ ਧੰਨਵਾਦ ਬਾਈਆਂ ਦਾ।